ਹੁਣ ਤਾਂ ਚਲੋ ਚੈੱਕ ਹੋ ਗਿਆ, ਤੁਸੀਂ ਇਹ ਗੱਲ ਕਿ ਉਹ ਜ਼ਿੰਮੇਵਾਰ ਹੈ।
ਤੁਹਾਡੀ ਗੱਲ ਮੰਨ ਗਿਆ, ਮੈਂ ਤਾਂ ਆਪ ਮੰਨਦਾ, ਮੈਂ ਮੈਂ ਬੇਟੇ ਇਹ ਗੱਲ ਮੰਨਦਾ ਪਿਆ, ਮੈਂ ਕੋਈ ਉਹ ਥੋੜਾ ਕੀਤਾ।
ਜੇ ਬਾਈ ਚਾਂਸ ਜ਼ਿਮੀਦਾਰ ਨੂੰ ਤਾਂ ਘਾਟਾ ਪੈ ਗਿਆ ਉਸ ਚੀਜ਼ ਦਾ। ਹਾਂਜੀ,
ਮੈਂ ਇਹ ਗੱਲ ਕਹਿਣਾ ਵੀ ਜਿਹੜਾ ਬੰਦਾ ਕਾਂਡੀ ਆ, ਜਿਹੜਾ ਬੰਦਾ ਕਾਂਡੀ ਆ,
ਹੁਣ ਇਹ ਤਾਂ ਆ ਬੰਦੇ, ਇਹ ਤਾਂ ਬੰਦੇ ਦਾ ਕੀ ਕਸੂਰ ਹੈ ਇਹਦਾ?
ਹਾਲਤ ਦੇਖੋ।
ਪਹਿਲਾਂ ਯਾਰ ਹੀ
ਜਿਹੜਾ ਮੈਂ ਗੱਲ ਕਹਿਣਾ ਵੀ ਜਿਹੜਾ ਬੰਦਾ ਕਾਂਡੀ ਆ, ਤੇ ਕਾਂਡੀ ਦੀ ਜ਼ਿਆਦਾ ਜ਼ਿੰਮੇਵਾਰੀ ਬਣਦੀ ਆੜ੍ਹਤੀ ਨੇ ਆ ਕੇ ਖੜੇ ਨਹੀਂ ਹੋਣਾ।
ਉਹੀ ਤਾਂ ਹੈ। ਹਜ਼ਾਰ ਤੁਹਾਡਾ ਹੋਰ ਹੋਣਾ।
ਨਹੀਂ ਅੰਦਾਜ਼ਾ
ਹਾਂ ਹਾਂ
ਕਾਂਡੀ ਇਹ ਗੱਲ ਦੇਖੇ ਵੀ ਮੈਂ ਕਿਉਂ ਗਲਤ ਬੋਲਦਾ।
ਚਾਰ ਪੰਜ ਸੌ ਗਿਆ ਜਾਂ ਹੋਰ ਆਉਣਾ।
ਹੂੰ
ਉਹ ਕਿਹੜਾ ਤੁਹਾਡਾ ਕਾਂਡੀ ਹੈ?
ਚੱਲ ਮੈਂ ਕਿ ਬੁਲਾ ਕੇ ਦੋ।
ਕਾਂਡੀ ਕਿਹੜਾ ਤੁਹਾਡਾ?
ਅਲਾਓ ਸਾਰੀ ਕੁਛ ਹੈ ਹੀ ਉਹਨਾਂ ਨਾਲ।
ਰੱਖੋ ਨੇ ਕਿਹਾ
ਯਾਰ ਅਨਜਸਟੀਫਾਈ ਆ, ਮਤਲਬ ਦੂਰ ਤੋਂ ਸ਼ਰਾਰਤਾਂ ਜਾਂ ਕੀ ਹੈ ਸਾਰੀ ਮੰਡੀ ਚ ਹੁੰਦੇ ਕੀ ਗੱਲ ਹੈਗੀ ਆ। ਹੋ ਜੀ, ਇਹ ਇਹ ਪਹਿਲੀ ਵਾਰੀ ਹੋਣ ਲੱਗਿਆ ਜਾਂ ਕਿਉਂ ਆਉਂਦਾ ਹੈ?
ਪਹਿਲੀ ਵਾਰੀ ਪਹਿਲੀ ਵਾਰੀ ਜਿਹੜੇ ਬੰਦੇ ਕੰਡੇ ਪਾਸ ਕਰਕੇ ਗਏ ਆ, ਉਹਨਾਂ ਦੀ ਉਹਨਾਂ ਦੀ ਆਪਾਂ ਸਮਝ ਇੰਨਾ ਨਹੀਂ ਹੋਣਾ ਚਾਹੀਦਾ।
ਹੈਨੇ ਆ ਕਿੰਨੇ ਸਾਲ ਹੋ ਗਏ? ਨਹੀਂ ਇੰਨਾ ਮਤਲਬ ਆਪਾਂ ਵੀ ਕੋਲ ਹੀ ਖੜੇ ਹੁੰਦੇ ਆ, ਆਪਾਂ ਵੀ ਕੋਲ ਹੀ ਖੜੇ ਹੁੰਦੇ ਆ। ਮਤਲਬ ਆਪਾਂ ਕਿਉਂਕਿ ਤੁਹਾਡੇ ਕਮੇਟੀ ਦਾ ਵੇਟ ਹੁੰਦਾ ਜੇ ਸਾਡੇ ਕੋਲੇ ਆ, ਇਹ ਵੀ ਕਮੇਟੀ ਦਾ ਵੇਟ ਆ ਕਿਸੇ ਦਾ ਮੈਂ ਲੈ ਕੇ ਆਇਆ। ਇਹ ਮਤਲਬ ਹੁਣ ਤੁਹਾਡੇ ਕੋਲ ਵੇਟ ਹੁੰਦਾ ਹੀ ਆ, ਤੁਸੀਂ ਇੱਕ ਚੈੱਕ ਪੈਰਲਲ ਚੈੱਕ ਕਰਾਓ ਨਾ। ਸਾਰੀ ਮੰਡੀ 'ਚ ਦੋ ਢਾਈ ਕਿਲੋ
ਨਹੀਂ, ਜਦੋਂ ਜਦੋਂ ਕੰਡੇ ਜਦੋਂ ਕੰਡੇ ਪਾਸ ਕਰਦੇ ਲੈ ਕੇ ਹੁੰਦੇ ਨਾ।
ਇੰਨਾ ਵੇਰੀਏਸ਼ਨ ਨਹੀਂ ਨਾ ਹੋਣੀ ਚਾਹੀਦੀ। ਕੋਈ ਦੋ ਸੌ ਦੋ ਸੌ ਨੂੰ ਤੁਹਾਨੂੰ ਕੁਛ ਕਿਹਾ ਹੀ ਨਹੀਂ, ਦੋ ਸੌ ਗ੍ਰਾਮ ਤਾਂ ਕਿਹਾ ਵੀ ਚਲੋ ਯਾਰ ਹੋ ਗਿਆ, ਜਾਂ ਗਲਤੀ ਨਾਲ ਬੰਦਾ ਥੱਕਿਆ ਥੁੱਕਿਆ ਸਿੱਟੀ ਜਾਂਦਾ, ਚਲੋ ਜੋ ਵੀ ਵੈਸੇ ਗਲਤੀ ਆ ਇਹਨਾਂ ਦੀ ਤੋਲਣ ਵਾਲਿਆਂ ਦੀ।
ਕੋਈ ਨਹੀਂ, ਸਵੇਰੇ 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 ਬੁਲਾਉਣਾ ਜੀ ਸਾਰੇ ਕੰਡੇ ਨੂੰ,
ਦੋ ਕਿਲੋ ਦੋ ਕਿਲੋ ਢਾਈ ਕਿਲੋ
ਕੰਡੇ ਨਾਲ ਬੁਲਾਉਣੇ ਸਵੇਰੇ।
ਆ ਕਿਹਨਾਂ ਦੀ ਹੈ?
ਤੁਹਾਡੇ ਆਪਣੇ ਅ- ਅ, ਮੰਡੀ ਬੋਰਡ ਦੇ ਜ਼ਿਲ੍ਹੇ ਦਾ ਅ, ਕੌਣ ਹੈਗੇ ਇੰਚਾਰਜ?
ਇਹਨਾਂ ਦੀ।
ਅੱਜ ਜ਼ਿਲ੍ਹਾ ਇੰਚਾਰਜ ਕੌਣ ਹੈ ਮੰਡੀ ਬੋਰਡ?
ਲਿਆਓ ਰੱਖੋ।
ਹਾਂਜੀ, अब बटे
ਆ ਵੀ ਰੱਖਣੀ।
अभी दो रख दे। ਹਾਂਜੀ ਹਾਂਜੀ ਸ਼ਾਹਿਦ ਸਾਹਿਬ, ਸਤਿ ਸ਼੍ਰੀ ਅਕਾਲ। ਸੁਖਵੀਰ ਬੋਲ ਰਿਹਾ ਜੀ, ਚੇਅਰਮੈਨ ਪੱਕਰੀਨ। ਇੱਕ ਮੈਂ ਇੱਥੇ ਭੋਗਪੁਰ ਮੰਡੀ ਦੇ ਵਿੱਚ ਖੜਾ ਜੀ, ਅੱਜ ਫੇਰ ਤੇ ਚੈਕਿੰਗ ਵਗੈਰਾ ਕੀਤੀ ਆ। ਇੱਥੇ ਅਹ, ਤਿੰਨ ਚਾਰ ਆੜਤਾਂ ਦੇ ਉੱਪਰ ਦੋ ਦੋ ਕਿਲੋ ਢਾਈ ਢਾਈ ਕਿਲੋ ਸਮਾਨ ਵੱਧ ਤੋਲਿਆ ਹੋਇਆ ਵਾ ਤੋਲਾ। ਨਹੀਂ, ਇਹ ਮਤਲਬ ਤੁਸੀਂ ਇਹ ਪਹਿਲਾਂ ਚੈੱਕ ਨਹੀਂ ਕਰਵਾਇਆ? ਮੈਂ ਆਉਂਦੀ ਨਹੀਂ ਤੁਹਾਡੀ ਟੀਮ ਵਗੈਰਾ ਨਹੀਂ ਚੈੱਕ ਆਉਂਦੀ ਜਦੋਂ ਕੰਡੇ ਵਗੈਰਾ ਹੁੰਦੇ ਆ, ਉਸ ਤੋਂ ਬਾਅਦ ਨਹੀਂ ਆਉਂਦੀ ਗਰਾਊਂਡ ਤੇ?
ਸਰਕਾਰ ਦੀ ਨਹੀਂ ਕੋਈ।
ਨਹੀਂ ਨਹੀਂ ਅਸਲ 'ਚ ਮੈਂ ਨਾ ਜੇ ਇੱਕ ਅੱਧੀ ਮੰਡੀ ਇੱਕ ਅੱਧਾ ਹੁੰਦਾ ਨਾ ਕੋਈ ਆ, ਫੇਰ ਤਾਂ ਕਹਿਣਾ ਸੀ। ਇੱਥੇ ਜਿਹੜਾ ਕੰਡਾ ਖੋਲੋ ਦੋ ਕਿਲੋ ਵੱਧ, ਢਾਈ ਕਿਲੋ ਵੱਧ, ਦੋ ਕਿਲੋ, ਢਾਈ
ਪਿਆਰਾਂ ਦੇ ਪਿਆਰਾਂ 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 ਪਿਆਰਾਂ।
ਨਾ ਪੈਰਾਂ ਦੇ ਪੈਰਾਂ।
ਕਿਲੋ ਵੱਧ। ਇਹ ਤਾਂ ਹੁਣ ਇੰਨਾ ਜਿਹੜਾ ਕਿਸਾਨ ਵੇਚ ਗਿਆ, ਹੁਣ ਉਹਦਾ ਨੁਕਸਾਨ ਕੌਣ ਦਊਗਾ? ਢਾਈ ਕਿਲੋ ਇੱਕ ਬੋਰੀ ਮਗਰ ਬਹੁਤ ਜ਼ਿਆਦਾ ਹੋ ਜਾਂਦਾ ਜੀ। ਆਮ ਕਿੱਲੇ ਵਾਲਾ, ਜਿਹੜੇ ਦੋ ਕਿੱਲੇ ਵਾਲਾ ਕਿਸਾਨ ਆ, ਉਹਨਾਂ ਦਾ ਉਹਦਾ ਮਰ ਜਾਊਗਾ ਜਿਵੇਂ ਦੋ ਢਾਈ ਕਿੱਲੇ ਵਾਲਾ। ਤੇ ਤੁਸੀਂ ਹੁਣ ਕੀ ਇਹ ਤੇ ਕਰ ਮੈਨੂੰ ਇਨਸ਼ੋਰ ਕੀ ਕਰ ਰਹੇ ਹੋ ਵੀ ਇਹਦੇ ਤੇ ਕੀ ਹੁਣ ਜਿਹਨਾ ਜਿਹੜਾ ਜਿਹੜਾ ਬੰਦਾ ਵੇਚ ਕੇ ਗਿਆ ਵਾ, ਉਹਦੇ ਉਨੀ ਉਨੀ ਕਾਰਵਾਈ ਹੁੰਦੀ ਜਿਹੜੀ ਹੈਗੀ ਆ।
ਇਹ ਵੀ ਵੱਧ ਦਸ ਗ੍ਰਾਮ ਵੱਧ ਆ
ਬੱਟੇ ਬੁੱਟੇ ਵਿੱਚ ਵੀ ਜਾਲੀ ਤੁਰੇ ਫਿਰਦੇ ਆ। ਆ ਫਿਰ।
ਵੀਹ ਗ੍ਰਾਮ ਮਗਰ ਦਸ ਗ੍ਰਾਮ ਮਾਲ ਵੱਧ ਆ ਦੋ ਸੌ ਮਗਰ।
ਨਹੀਂ, ਇਹ ਵੀ ਇਹ ਚੀਜ਼ ਨੂੰ ਇੰਸ਼ੋਰ ਕਰਿਓ ਵੀ ਜਿਹੜਾ ਇੱਥੇ ਕਿਸਾਨ ਵੇਚ ਗਿਆ ਵਾ, ਉਹਨੂੰ ਜਿਹੜੇ ਉਹਦੀ ਬਣਦੀ ਦੋ ਢਾਈ ਕਿਲੋ ਵੱਧ ਪੈ ਕੇ ਉਹਨੂੰ ਉਹਦੇ ਪੈਸੇ ਉਹਦੇ ਖਾਤੇ 'ਚ ਪੈਣ।
ਆ ਜਮਾ ਸਹੀ ਆ ਬੰਦਾ, ਆ ਜਮਾ ਸਹੀ ਆ। ਆ ਦਸ ਗ੍ਰਾਮ ਵੱਧ ਆ, ਇਹ ਪਾਸ ਨਹੀਂ ਹੋਇਆ ਵੀ।
ਇਹ ਮੈਂ ਰਿਪੋਰਟ ਲੈਣੀ ਹੈ ਤੁਹਾਡੀ।
ਇਹ
ਮੇਰੀ ਅਹ, ਮੈਂ ਤੁਹਾਡੇ ਸੈਕਟਰੀ ਸਾਹਿਬ ਨਾਲ ਗੱਲ ਹੋ ਗਈ ਹੈ ਤੇ ਉਹਨਾਂ ਦੀ ਨੌਲੇਜ ਮੈਂ ਲਿਆਤੀ ਹੈ ਪਹਿਲਾਂ ਹੀ, ਤੇ ਇਹ ਚੀਜ਼ ਨੂੰ ਇੰਸ਼ੋਰ ਕਰਕੇ ਮੈਨੂੰ ਰਿਪੋਰਟ ਕਰਿਓ।
ਇਹ ਬਾਈ ਉਹਨਾਂ ਨੂੰ ਦਿਓ ਜੀ।
ਕਰਾਉਣਾ ਸਰਦਾਰ ਸਾਹਿਬ, ਮਾੜਾ ਜਿਹਾ ਨਵਾਂ ਲੈ ਲਓ ਜਾਂ
ਕਹਿੰਦੇ ਉਹਨਾਂ ਨੇ ਪਾਸ ਕਰਾਏ ਪਰ ਗੋਸਾ ਦਾ ਨਹੀਂ ਇਹ।
ਨਹੀਂ। ਚੱਲਦਾ।